ਔਰ ਸਪੋਰਟ ਜਿਹੜੀ ਹੈ, ਮੈਂ ਕਹਿੰਦਾ ਹੁੰਦਾ ਵੀ ਇਦਾਂ ਦੇ ਕਾਰਜ ਲਈ ਸਪੋਰਟ ਦੀ ਬਹੁਤ ਜ਼ਰੂਰਤ ਹੁੰਦੀ ਹੈ।
का सहारा है, तू श्याम का प्यारा है, मैं क्या बोलूं, नाम तेरा दुनिया से न्यारा है।
ਰਿਸ਼ਤੇ ਹੁਣ ਟੁੱਟਦੇ ਜਾਂਦੇ, ਜੁੜਦੇ ਤਾਂ ਜੋੜ ਲਵੋ।
ਇਹਨੂੰ ਬਹੁਤ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ। ਇਹਦਾ ਗਾਣਾ ਪ੍ਰਮੋਟ ਕਰੋ, ਅੱਗੇ ਤੋਂ ਅੱਗੇ ਸ਼ੇਅਰ ਕਰੋ।
ਜੀ ਆ ਸਾਡੇ ਇਹ ਭਰਾ ਹੈ ਸਾਡੇ ਵੱਡੇ, ਬਹੁਤ ਬਹੁਤ ਮੁਬਾਰਕਾਂ ਦਿੰਦਾ ਜੀ।
ਇਮੋਸ਼ਨਲ ਹੋ ਰਹੇ ਆ, ਅੱਖਾਂ ਵਿੱਚ ਹੰਝੂ ਆ ਰਹੇ ਤੁਹਾਡੇ।
ਆਵਾਜ਼ ਸੁਣੀ ਹੈ ਨਾ, ਇਸ ਦਾ ਆਪ ਖੜੇ ਖੜੇ ਖਾਟੂ ਸ਼ਾਮ ਪਹੁੰਚ ਗਏ ਜੀ। ਇੰਨੀ ਸੋਹਣੀ ਆਵਾਜ਼, ਇੰਨਾ ਸੋਹਣਾ ਕਹਿੰਦਾ ਮੈਂ ਲਿਖਿਆ ਹੋਇਆ, ਇੰਨਾ ਸੋਹਣਾ ਗਾਇਆ ਹੋਇਆ।
ਟੱਚਵੁੱਡ ਹੈ ਇਹ, ਕਿਉਂਕਿ ਇਹਦੇ 'ਚ ਬੜੀ ਕਲਾਕਾਰੀ ਇੱਕ ਬਹੁਤ ਅੱਛੇ।
ਬੇਸਿਕਲੀ ਸਾਡੀ ਕੰਪਨੀ ਦਾ ਨਾਮ ਹੈ OPC Music ਤੇ ਸਾਡੀ ਸਾਰੀ ਇਨ ਹਾਊਸ ਟੀਮ ਹੈ ਤੇ ਪੰਜਾਬੀ ਸੌਂਗਸ ਕਾਫੀ ਨੇ ਜਿਹੜੇ ਇਨ ਪ੍ਰੋਗਰੈਸ ਨੇ, ਆਉਣ ਵਾਲੇ ਮੰਥ ਟੂ ਮੰਥ ਆਉਂਦੇ ਰਹਿਣਗੇ।
ਤਾਂ ਫਿਰ ਜਿੰਨੇ ਵੀ ਹੈ, ਪਹਿਲਾਂ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਵੀਡੀਓ ਨੂੰ।
ਸੋ ਬੜਾ ਭਾਗਾਂ ਭਰਿਆ ਦਿਨ ਹੈ ਅੱਜ, ਕਿਉਂਕਿ ਅੱਜ ਸ਼ਾਮ ਦੇ ਦੀਵਾਨਿਆਂ ਦੇ ਵੱਲੋਂ ਸ਼ਾਮ ਜੀ ਦਾ ਜਿਹੜਾ ਭਜਨ ਅੱਜ ਰਿਲੀਜ਼ ਕੀਤਾ ਹੈ ਮੁੱਲਾਂਪੁਰ ਗਰੀਬਦਾਸ, ਜਿਸ ਨੂੰ ਕਿ ਗਾਇਆ ਏ ਕਰਮਜੀਤ ਕੰਮਾ, ਜੋ ਕਿ ਸੁਰਜੀਤ ਬਿੰਦਰਖੀਆ ਜੀ ਦੇ ਸ਼ਾਗਿਰਦ ਨੇ। ਵਿਸ਼ੇਸ਼ ਤੌਰ ਤੇ ਪਹੁੰਚੇ ਇੱਥੇ ਪੰਜਾਬ ਦੇ ਨਾਮਵਰ ਸਿੰਗਰ ਸੂਰਾਪੁਰੀ ਇਹਨਾਂ ਨੂੰ ਸਪੋਰਟ ਕਰਨ ਦੇ ਲਈ। ਸੋ ਬਹੁਤ ਬਹੁਤ ਸਵਾਗਤ ਹੈ ਜੀ ਭਾਜੀ ਤੁਹਾਡਾ, ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕ ਜੀ ਸਾਰੀ ਟੀਮ ਨੂੰ ਜੀ। ਭਾਜੀ, ਅੱਜ ਮੁੱਲਾਂਪੁਰ ਗਰੀਬਦਾਸ ਤੁਸੀਂ ਪਹੁੰਚੇ ਹੈ ਤੇ ਤੁਹਾਡਾ ਪੁਰਾਣਾ ਰਿਸ਼ਤਾ ਹੈ ਮੁੱਲਾਂਪੁਰ ਗਰੀਬਦਾਸ ਦੇ ਨਾਲ। ਅੱਜ ਕੰਮਾ ਜੀ ਦੇ ਨਾਲ ਤੁਸੀਂ ਇੱਥੇ ਪਹੁੰਚੇ ਹੈ ਰਿਲੀਜ਼ਿੰਗ ਮੌਕੇ, ਕਿੱਦਾਂ ਦਾ ਮਹਿਸੂਸ ਹੋ ਰਿਹਾ ਹੈ?
ਬਹੁਤ ਚੰਗਾ ਲੱਗ ਰਿਹਾ ਜੀ। ਮੈਂ ਪਹਿਲਾਂ ਵੀ ਦੱਸਿਆ ਵੀ ਮੇਰੀ ਸਾਂਝ ਹੈ ਬੜੀ ਪੁਰਾਣੀ ਮੁੱਲਾਂਪੁਰ ਦੇ ਨਾਲ। ਸਾਡਾ ਵੀਰ ਸਤਨਾਮ ਮੁੱਲਾਂਪੁਰੀ, ਧੀਰਾ ਬਾਈ ਹੋਣੀ, ਬੁੱਗੇ ਵੀਰ ਹੋਣੀ, ਗੁਰਮੀਤ ਬਾਈ ਸਾਡੇ, ਉਹ ਉਹਨਾਂ ਦੇ ਬੱਚੇ ਵੀ ਅੱਗੇ ਹੈ ਨਾ। ਔਰ ਹੁਣ ਕਰਮਜੀਤ ਕੰਮਾ ਮੇਰਾ ਵੀਰ, ਇਹ ਡਾਊਨ ਟੂ ਬੜਾ ਅਰਥ ਕਹਿੰਦੇ ਹੁੰਦੇ ਨਾ ਵੀ ਜਿਹਦਾ ਪਿਆਰਾ ਵੀਰ ਆ, ਹੈ ਨਾ। ਚਲੋ ਮੈਨੂੰ ਫੋਨ ਆਇਆ ਤੇ ਮੈਂ ਕਿਹਾ ਵੀ ਮੈਂ ਤਾਂ ਪਹੁੰਚ ਜਾਣਾ ਵੈਸੇ, ਕੋਈ ਗੱਲ ਨਹੀਂ। ਸੋ ਬਹੁਤ ਵਧੀਆ ਇਹਨਾਂ ਨੇ ਇਹ ਭਜਨ ਗਾਇਆ। ਸੋ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਹਿੰਦੀ ਚ ਗਾਇਆ ਹੈ, ਮੈਂ ਪਹਿਲੀ ਵਾਰੀ ਸੁਣਿਆ ਹਿੰਦੀ ਚ। ਸੋ OPC company ਜਿਹੜੀ ਹੈ, ਉਹਨਾਂ ਦੇ ਮਾਲਕ ਜਿੰਨੇ ਮਿਊਜ਼ਿਕ ਡਾਇਰੈਕਟਰ ਨੇ, ਸਾਡੇ ਜਿਊਲਰ ਸ਼ਾਪ ਦੇ ਸਾਡੇ ਸਾਰੇ ਭਰਾ। ਔਰ ਸਪੋਰਟ ਜਿਹੜੀ ਹੈ, ਮੈਂ ਕਹਿੰਦਾ ਹੁੰਦਾ ਵੀ ਇਦਾਂ ਦੇ ਕਾਰਜ ਲਈ ਸਪੋਰਟ ਦੀ ਬਹੁਤ ਜ਼ਰੂਰਤ ਹੁੰਦੀ ਹੈ। ਕੰਪਨੀਆਂ ਛੇਤੀ ਛੇਤੀ ਗੀਤਾਂ ਨੂੰ ਜਾਂ ਇਹਨਾਂ ਭਜਨਾਂ ਨੂੰ ਪ੍ਰਮੋਟ ਨਹੀਂ ਕਰਦੀਆਂ। ਸੋ ਵਧਾਈ ਦੀ ਪਾਤਰ ਆ ਸਾਰੀ ਟੀਮ। ਸੋ ਮੇਰੇ ਵੱਲੋਂ ਸਾਰਿਆਂ ਨੂੰ ਬੇਨਤੀ ਆ ਕਿ ਇਸ ਭਜਨ ਨੂੰ ਅੱਗੇ ਸ਼ੇਅਰ ਕਰੋ, ਵੱਧ ਤੋਂ ਵੱਧ ਸਪੋਰਟ ਕਰੋ, ਤਾਂ ਕਿ ਚੰਗੇ ਕਾਰਜ ਜਿਹੜੇ ਕੀਤੇ ਆ ਉਹਨਾਂ ਦੀ ਸ਼ਲਾਘਾ ਹੋ ਸਕੇ ਤੇ ਇਹ ਹੋਰ ਉਪਰਾਲਾ ਕਰਨ, ਅੱਗੇ ਤੋਂ ਵਧੀਆ ਵਧੀਆ ਭਜਨ ਲੈ ਕੇ ਆਉਣ।
ਬਿਲਕੁਲ ਜੀ। ਕੰਮਾ ਜੀ, ਅੱਜ ਪੰਜਾਬ ਦੀ ਧਰਤੀ ਤੇ ਖੁਸ਼ੀਆਂ ਦਾ ਮਾਹੌਲ ਬਣਿਆ ਹੋਇਆ, ਤੁਹਾਡੇ ਨਾਲ ਸਾਰੇ ਇਕੱਠੇ ਹੋਏ ਨੇ, ਭਜਨ ਰਿਲੀਜ਼ ਹੋ ਗਿਆ, ਕਿੱਦਾਂ ਦਾ ਮਹਿਸੂਸ ਹੋ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਮੇਰੇ ਛੋਟੇ ਜਿਹੇ ਸੱਦੇ ਦੇ ਉੱਤੇ ਇੰਨੇ ਸਾਰੇ ਲੋਕ ਆਏ ਆ, ਜਿਨ੍ਹਾਂ ਦਾ ਕਿ ਮੈਂ ਆਪਣੇ ਦਿਲ ਦੇ ਗਹਿਰਾਈਆਂ ਤੋਂ ਧੰਨਵਾਦ ਕਰਦਾ। ਖਾਸ ਕਰਕੇ ਰਕੇਸ਼ ਬੌਬੀ ਵੀਰ ਜੀ, ਜਿਨ੍ਹਾਂ ਨੇ ਕੱਲ੍ਹ ਮੈਂ ਇਹਨਾਂ ਨੂੰ ਫੋਨ ਤੇ ਇੱਕ ਵਾਰੀ ਕਿਹਾ ਤੇ ਮੈਨੂੰ ਨਹੀਂ ਪਤਾ ਕਿ ਇਹਨਾਂ ਦੇ ਅੰਦਰ ਕੌਣ ਬੋਲ ਰਿਹਾ।
ਉਹ ਪ੍ਰਮਾਤਮਾ ਕਹਿੰਦੇ ਬੰਦੇ ਦੇ ਵਿੱਚ ਆਪਣੇ ਆਪ ਹੀ ਆ ਕੇ ਉਹ ਬੋਲਦਾ ਹੈ। ਤੇ ਇਹਨਾਂ ਦੇ ਅੰਦਰ ਬੋਲਿਆ ਤੇ ਕੱਲ ਤੋਂ ਹੀ ਮੈਂ ਦੇਖ ਰਿਹਾ ਕਿ ਮੇਰੇ ਕਿਸੇ ਕਾਰਜ ਵਿੱਚ ਕੋਈ ਰੁਕਾਵਟ ਨਹੀਂ ਆਈ ਤੇ ਇਹਨਾਂ ਨੇ ਮੈਨੂੰ ਹਰ ਗੱਲ ਦੇ ਲਈ ਹਾਂ ਕੀਤੀ ਹੈ। ਕਹਿੰਦੇ ਕੰਮੇ ਕੋਈ ਗੱਲ ਨਹੀਂ, ਤੂੰ ਆ ਜਾ, ਅਸੀਂ ਤਿਆਰ ਬੈਠੇ ਹਾਂ। ਸੋ ਮੈਂ ਬਾਬਾ ਜੀ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਨਾਂ ਤੇ ਵੀ ਮਿਹਰ ਕਰੀ ਤੇ ਮੇਰੇ ਤੇ ਵੀ ਅੱਗੇ ਮਿਹਰ ਕਰਨਗੇ। ਤੇ ਮੈਂ ਇਸੇ ਆਸ਼ਾ ਨਾਲ ਇਸ ਭਜਨ ਨੂੰ ਪੇਸ਼ ਕੀਤਾ ਹੈ। ਗੁਰਕਿਰਪਾਲ ਸੂਰਾਪੁਰੀ ਜੀ ਮੇਰੇ ਛੋਟੇ ਜਿਹੇ ਸੱਦੇ ਤੇ ਸਪੈਸ਼ਲ ਤੌਰ ਤੇ, ਉਚੇਚੇ ਤੌਰ ਤੇ ਇੱਥੇ ਪਹੁੰਚੇ ਆ, ਉਹਨਾਂ ਦਾ ਵੀ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਜਿਹੜਾ ਅੱਜ ਭਜਨ ਰਿਲੀਜ਼ ਹੋਇਆ, ਉਹਦੇ ਦੋ ਬੋਲ ਹੋ ਗਏ।
ਜੋ ਮੈਂ ਭਜਨ ਰਿਲੀਜ਼ ਕੀਤਾ ਜੀ, ਉਹਦੇ ਮੈਂ ਦੋ ਬੋਲ ਤੁਹਾਨੂੰ ਸੁਣਾ ਰਿਹਾ। हारे का सहारा है तू, श्याम का प्यारा है, मैं क्या बोलूं नाम तेरा दुनिया से न्यारा है। हारे का सहारा है तू, श्याम का प्यारा है, मैं क्या बोलूं नाम तेरा दुनिया से न्यारा है। ऐसा कोई कर्म कमा दे मेरे काम का, मैं हो गया दीवाना, हो गया दीवाना खाटू श्याम तेरे नाम का, मैं हो गया दीवाना खाटू श्याम तेरे नाम का, मैं हो गया दीवाना खाटू श्याम तेरे नाम का।
ਇਮੋਸ਼ਨਲ ਹੋ ਰਹੇ ਆ, ਅੱਖਾਂ ਵਿੱਚ ਤੇ ਹੰਝੂ ਆ ਰਹੇ ਤੁਹਾਡੇ ਇਹ ਵੀ ਅੱਜ।
ਇੱਕ ਖੁਸ਼ੀ ਦਾ ਆਲਮ ਹੁੰਦਾ ਜੀ ਇਹ, ਜਦੋਂ ਕਹਿੰਦੇ ਨੇ ਕਿਸੇ ਨੂੰ ਕੋਈ ਅਣਚਾਹੀ ਖੁਸ਼ੀ ਮਿਲਦੀ ਹੈ ਤਾਂ ਉਹ ਕਈ ਵਾਰੀ ਆਪਣੇ ਚਿਹਰੇ ਤੋਂ ਨਹੀਂ ਤਾਂ ਅੱਖਾਂ ਤੋਂ ਵੀ ਝਲਕ ਜਾਂਦੀ ਹੈ।
ਸੋ ਸਾਡੇ ਨਾਲ ਹਰਸ਼ ਲਟਾਵਾ ਜੀ ਵੀ ਹੈ। ਲਟਾਵਾ ਜੀ, ਕੀ ਕਹਿਣਾ ਚਾਹੁੰਦੇ ਅੱਜ ਵੀਰ ਦਾ ਜਿਹੜਾ ਭਜਨ ਰਿਲੀਜ਼ ਹੋਇਆ ਹੈ?
ਪਹਿਲਾਂ ਤਾਂ ਜੀ ਪਹਿਲੇ ਨਰਾਤੇ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ। ਅੱਜ ਪਹਿਲਾ ਨਰਾਤਾ ਹੈ। ਬਾਕੀ ਕਰਮਜੀਤ ਜੀ ਆ ਸਾਡੇ, ਇਹ ਭਰਾ ਹੈ ਸਾਡੇ ਵੱਡੇ, ਬਹੁਤ ਬਹੁਤ ਮੁਬਾਰਕਾਂ ਦਿੰਦਾ ਜੀ। ਖਾਟੂ ਸ਼ਾਮ ਜੀ ਦੇ ਇਹਨਾਂ ਨੇ ਭਜਨ ਗਾਇਆ ਜੀ। ਚਲੋ ਪ੍ਰਮਾਤਮਾ ਜੀ ਖਾਟੂ ਸ਼ਾਮ ਜੀ ਨੇ ਬਹੁਤ ਸੋਹਣਾ, ਬਹੁਤ ਉੱਪਰ ਤੱਕ ਪਹੁੰਚਣ ਜੀ, ਸਾਡੀ ਤਾਂ ਇਹ ਦੁਆ ਹੈ ਜੀ, ਠੀਕ ਹੈ ਨਾ। ਬਾਕੀ ਸ਼ਾਮ ਜੀ ਤਾਂ ਸਭ ਕੇ ਸੁਣਦੇ ਜੀ, ਉਹ ਤਾਂ ਹਾਰੇ ਕਾ ਸਹਾਰਾ ਹੈ ਜੀ। ਜਿਹੜਾ ਹਾਰ ਕੇ ਉੱਥੇ ਪਹੁੰਚ ਗਿਆ ਜੀ ਦੁਨੀਆਦਾਰੀ ਤੋਂ, ਉਹ ਤਾਂ ਬਹੁਤ ਛੇਤੀ ਬਾਂਹ ਫੜਦੇ ਜੀ।
ਹਾਜ਼ਰ ਨਾਜ਼ਰ ਖੜੇ ਹਰ ਇੱਕ ਦੇ ਨਾਲ।
ਹਰ ਜਗ੍ਹਾ ਜੀ, ਹਰ ਜਗ੍ਹਾ ਜਿੱਥੇ ਮਰਜ਼ੀ ਧਿਆਨ ਲਓ, ਜਿਹਦਾ ਇਸ ਟਾਈਮ ਵੀ ਸਾਡੇ ਵਿੱਚ ਹੀ ਹੈ ਜੀ। ਇਹ ਤੋਂ ਉੱਪਰ ਕੁਝ ਨਹੀਂ ਕਹਿ ਸਕਦੇ ਜੀ ਅਸੀਂ, ਖਬਰੇ ਕਿਹੜੇ ਰੂਪ ਚ ਆਏ ਹੋਏ ਜੀ।
ਬਾਜੀ, ਮੈਂ ਤਾਂ ਮੁਬਾਰਕਾਂ ਹੀ ਦਵਾਂਗਾ ਕੰਮੇ ਨੂੰ, ਛੋਟੇ ਵੀਰ ਨੂੰ। ਪਰਮਾਤਮਾ ਇਹਨੂੰ ਬਹੁਤ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ। ਇਹਦਾ ਗਾਣਾ ਪ੍ਰਮੋਟ ਕਰੋ, ਅੱਗੇ ਤੋਂ ਅੱਗੇ ਸ਼ੇਅਰ ਕਰੋ। ਜੈ ਸ਼੍ਰੀ ਸ਼ਾਮ ਪ੍ਰਭੂ, ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ ਸਾਰਿਆਂ ਨੂੰ ਜੀ। ਪਹਿਲਾਂ ਤਾਂ ਜੀ ਸਾਰੇ ਜਾਣੇ, ਸਾਰੇ ਛੋਟੇ ਬੜੇ ਵੀਰ ਜਿੰਨੇ ਵੀ ਹੈ, ਪਹਿਲਾਂ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਵੀਡੀਓ ਨੂੰ। ਇਹਨਾਂ ਦੀ ਜਿਹੜਾ ਆਵਾਜ਼ ਸੁਣੀ ਹੈ ਨਾ, ਇਸ ਦਾ ਆਪ ਖੜੇ ਖੜੇ ਖਾਟੂ ਸ਼ਾਮ ਪਹੁੰਚ ਗਏ ਜੀ। ਇੰਨੀ ਸੋਹਣੀ ਆਵਾਜ਼, ਇੰਨਾ ਸੋਹਣਾ ਕਹਿੰਦੇ ਮੈਂ ਲਿਖਿਆ ਹੋਇਆ, ਇੰਨਾ ਇੰਨਾ ਸੋਹਣਾ ਗਾਇਆ ਹੋਇਆ, ਖੜੇ ਖੜੇ ਆਪਾਂ ਤਾਂ ਖਾਟੂ ਸ਼ਾਮ ਪਹੁੰਚ ਗਏ ਜੀ। ਬਸ ਸਾਰਿਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਹੈ ਜੀ, ਵੀਡੀਓ ਨੂੰ, ਚੈਨਲ ਨੂੰ ਸਪੋਰਟ ਕਰੋ, ਵੀਡੀਓ ਨੂੰ ਸ਼ੇਅਰ ਕਰੋ।
ਚਾਹੇ ਮਾਤਾ ਰਾਣੀ ਜੀ ਦੇ, ਖਾਟੂ ਸ਼ਾਮ ਜੀ ਦੇ। ਸੋ ਇਹ ਸਾਰੇ ਜਿਹੜੇ ਹੈ, ਉਹ ਇਹਨਾਂ ਅੱਛੀਆਂ ਦੁਆਵਾਂ ਨਾਲ ਔਰ ਮਾਤਾ ਰਾਣੀ ਦਾ ਆਸ਼ੀਰਵਾਦ, ਬਾਬਾ ਜੀ ਦਾ ਆਸ਼ੀਰਵਾਦ ਹੈ ਇਹਨਾਂ ਸਾਰਿਆਂ ਤੇ। ਚਲੋ ਸਾਡੇ ਤੇ ਵੀ ਅਪਾਰ ਕਿਰਪਾ, ਅਸੀਂ ਵੀ ਆਪਣੇ ਆਪ ਨੂੰ ਬੜੇ ਉਹ ਸਮਝਦੇ ਹਾਂ ਭਾਗਾਂ ਵਾਲੇ ਵੀ ਜਦੋਂ ਸਾਨੂੰ ਇਹੋ ਜਿਹੇ ਸ਼ੁਭ ਕਾਰਜ ਤੇ ਮੌਕਾ ਮਿਲਿਆ ਆਉਣ ਦਾ। ਇੱਕ ਛੋਟੇ ਜਿਹੇ ਇੱਕ ਅਸੀਂ ਤਾਂ ਇਨਸਾਨ ਹੈ। ਸੋ ਬਹੁਤ ਬਹੁਤ ਮੁਬਾਰਕਾਂ ਦਿੰਦਾ ਇਹਨਾਂ ਨੂੰ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਅੱਗੇ ਇਸ ਤੋਂ ਵੀ ਹੋਰ ਸੁਪਰ ਡੁਪਰ ਹਿੱਟ ਜਿੰਨੇ ਵੀ ਹੈ ਭਜਨ, ਪਹਿਲਾਂ ਵੀ ਬਹੁਤ ਅੱਛੇ ਅੱਛੇ ਗਾਏ ਆ। ਬਹੁਤ ਸਟੇਜਾਂ ਤੇ ਜਦੋਂ ਇਹਨਾਂ ਦਾ ਦਿਲ ਕਰਿਆ ਵੀ ਸਟੇਜ ਕੋਈ ਧਾਰਮਿਕ ਪ੍ਰੋਗਰਾਮ ਕਰਨਾ, ਪੁੱਛੋ ਮਾਤਾ ਰਾਣੀ ਨੇ ਕਿਰਪਾ ਕਰੀ, ਉਹ ਕਰਨ ਕਰਾਉਣ ਵਾਲੇ ਆ ਸਾਰੇ ਹੈਂ। ਜਦੋਂ ਵੀ ਹੋਇਆ, ਆਪਾਂ ਤਾਂ ਇੱਕ ਇਨਸਾਨ ਹੈ, ਸੇਵਾ ਕਰ ਲੋਗੇ ਅੱਛਾ ਹੈ। ਮੈਂ ਤਾਂ ਸਭ ਨੂੰ ਕਹੂੰਗਾ ਵੀ ਆਪਣੇ ਮਾਤਾ ਪਿਤਾ, ਆਪਣੇ ਪਰਿਵਾਰ 'ਚ ਜਿੰਨੀ ਤੁਸੀਂ ਵੱਧ ਤੋਂ ਵੱਧ ਤੁਸੀਂ ਸੇਵਾ ਕਰ ਸਕਦੇ ਹੋ, ਤੁਹਾਡੇ ਘਰ 'ਚ ਹੀ ਸਮਝੋ ਉਹ ਵਿਰਾਜਮਾਨ ਹੈ ਸਾਰੇ।
ਇਹਦਾ ਕੀ ਨਾਮ?
ਬੇਸਿਕਲੀ ਸਾਡੀ ਕੰਪਨੀ ਦਾ ਨਾਮ ਹੈ OPC Music ਤੇ ਸਾਡੀ ਸਾਰੀ ਇਨ ਹਾਊਸ ਟੀਮ ਹੈ, ਜਿਹਦੇ ਵਿੱਚ ਦਿਲਰਾਜ ਆ ਗਿਆ ਜੋ ਕਿ ਵੀਡੀਓ ਡਾਇਰੈਕਟਰ ਹੈ, ਤੇ ਸਾਡਾ ਕੈਮਰਾਮੈਨ, ਠੀਕ ਹੈ। Then ਇਹ ਮਿਸਟਰ ਰੋਹਿਤ ਸਿੰਘ ਜੀ ਨੇ, ਜਿਹੜੇ ਤੁਸੀਂ ਕਹਿ ਸਕਦੇ ਹੋ ਪੂਰੀ ਵੀਡੀਓ ਦੇ ਵਿੱਚ ਮਾਡਲਿੰਗ ਕੀਤੀ ਹੈ, ਤੇ ਨਾਲ ਸਾਡੇ ਵਿਨੈ ਜੀ, ਇਹਨਾਂ ਦਾ ਵੀ ਪਾਰਟ ਹੈ ਵੀਡੀਓ ਦੇ ਵਿੱਚ। ਬਸ ਇੱਕ ਪੂਰੀ ਟੀਮ ਦੀ ਹੀ ਸਾਰੀ ਉਹ ਹੈ ਕਿ ਮਿਹਨਤ ਹੈ ਜੋ ਇਹ ਭੇਟ ਅੱਜ ਰਿਲੀਜ਼ ਹੋਈ।
ਤੇ ਮਿਹਨਤ ਨੂੰ ਅੱਜ ਰੰਗ ਲੱਗ ਗਿਆ ਹੈ ਜੀ। ਅੱਛਾ, ਹੋਰ ਕਿਹੜੇ ਕਿਹੜੇ ਪ੍ਰੋਜੈਕਟ ਹੈ ਜਿਹੜੇ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਰਿਲੀਜ਼ ਹੋ ਰਹੇ ਹੈ? ਇੱਦਾਂ ਕਿਹੜੇ ਪ੍ਰੋਜੈਕਟ ਹੈ ਜੀ?
ਜਿੱਦਾਂ ਪਰਸੋਂ ਹੀ ਸਾਡਾ ਤੀਜੇ ਨਰਾਤੇ ਦੇ ਉੱਤੇ ਸਾਡੀ ਭੇਟ ਇੱਕ ਹੋਰ ਰਿਲੀਜ਼ ਹੋਈ ਹੈ। ਤਰਸੇਮ ਕਪੂਰੀ ਜੀ ਨੇ, ਜੋ ਕਿ ਸਿੰਗਰ ਤੇ ਰਾਈਟਰ ਨੇ, ਉਹਨਾਂ ਦੀ ਮਾਤਾ ਦੀ ਚੁੰਨਰੀ ਭੇਟ ਰਿਲੀਜ਼ ਕਰਾਂਗੇ ਅਸੀਂ। ਤੇ ਐਦਾਂ ਹੀ ਆਉਣ ਵਾਲੇ ਟਾਈਮ 'ਚ ਕਾਫੀ ਭੇਟਾਂ ਹੋ ਗਈਆਂ ਤੇ ਪੰਜਾਬੀ ਸੌਂਗਸ ਕਾਫੀ ਨੇ ਜਿਹੜੇ ਇਨ ਪ੍ਰੋਗਰੈਸ ਨੇ, ਆਉਣ ਵਾਲੇ ਮੰਥ ਟੂ ਮੰਥ ਆਉਂਦੇ ਰਹਿਣਗੇ। ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਨਵੇਂ ਟੈਲੈਂਟ ਨੂੰ ਅਸੀਂ ਅੱਗੇ ਵਧਾ ਸਕੀਏ, ਵਧਾਵਾ ਦੇ ਸਕੀਏ, ਕਿਉਂਕਿ ਅੱਜ ਦੀ ਡੇਟ 'ਚ ਫੇਮਸ ਸਿੰਗਰਸ ਕੋਲ ਤਾਂ ਬਹੁਤ ਸਾਰੀਆਂ ਆਪਸ਼ਨਸ ਨੇ, ਉਹ ਪੈਸਾ ਲਗਾ ਕੇ, ਪ੍ਰਮੋਸ਼ਨ ਲਗਾ ਕੇ ਅੱਗੇ ਵਧ ਸਕਦੇ ਨੇ, ਬਟ ਜਿਹੜਾ ਇੱਕ ਟੈਲੈਂਟ ਹੈ, ਟੈਲੈਂਟ ਕਦੇ ਵੀ ਅੱਗੇ ਨਹੀਂ ਆ ਸਕਦਾ, ਜਿਹੜਾ ਅਸੀਂ ਅੱਜ ਤੱਕ ਹੁਣ ਤੱਕ ਦੇਖਿਆ ਹੈ। ਤਾਂ ਸਾਡੀ ਕੋਸ਼ਿਸ਼ ਇਹ ਹੈ ਕਿ ਅਸੀਂ ਜਿੱਥੋਂ ਤੱਕ ਵੱਧ ਤੋਂ ਵੱਧ ਸਪੋਰਟ ਕਰ ਸਕਾਂਗੇ, ਕਰਾਂਗੇ। ਤਾਂ ਕੋਈ ਵੀ ਟੈਲੈਂਟਡ ਹੈ ਆਪਣੇ ਏਰੀਆ ਦਾ, ਖਾਸ ਕਰਕੇ ਕੋਈ ਲੜਕਾ ਜਾਂ ਲੜਕੀ ਹੈ ਜਿਹਨੂੰ ਮਿਊਜ਼ਿਕ ਨਾਲ ਪਿਆਰ ਹੈ, ਮਿਊਜ਼ਿਕ ਦੇ ਵਿੱਚ ਆਪਣਾ ਕਰੀਅਰ ਬਣਾਉਣਾ ਚਾਹੁੰਦਾ ਹੈ, ਤਾਂ ਸਾਡੀ ਟੀਮ OPC Music ਨਾਲ ਕੰਟੈਕਟ ਕਰ ਸਕਦਾ ਹੈ। ਅਸੀਂ ਵੱਧ ਤੋਂ ਵੱਧ ਸਪੋਰਟ ਕਰਨ ਦੀ ਕੋਸ਼ਿਸ਼ ਕਰਾਂਗੇ।
ਜਿਹੜੇ ਮੁੰਡੇ ਕੁੜੀਆਂ ਗਾਉਣ ਦੇ ਸ਼ੌਂਕੀ ਹੈ, ਜਿਹੜੇ ਆਪਣਾ ਗਾ ਸਕਦੇ ਹੈ ਜਾਂ ਸ਼ੌਂਕ ਹੈ ਉਹਨਾਂ ਨੂੰ, ਤੁਹਾਡੇ ਨਾਲ ਕਿਸ ਤਰ੍ਹਾਂ ਕੰਟੈਕਟ ਕਰੇ? ਤੁਸੀਂ ਕਿਸ ਤਰ੍ਹਾਂ ਮਦਦ ਕਰੋਗੇ ਉਹਨਾਂ ਦੀ?
ਸਾਡਾ ਆਫਿਸ ਹੈ। ਦੇਖੋ ਜੀ, ਤੁਸੀਂ YouTube ਦੇ ਉੱਤੇ ਜਾਓਗੇ, Instagram ਤੇ ਜਾਓਗੇ ਜਾਂ Facebook ਤੇ ਜਾਓਗੇ, ਕਿਤੇ ਵੀ ਜਾਓਗੇ, OPC Music search ਕਰਨ ਦੇ ਨਾਲ ਤੁਸੀਂ ਸਾਡੇ ਤੱਕ ਕੰਟੈਕਟ ਕਰ ਸਕਦੇ ਹੋ। ਜਾਂ ਸਾਡੀ ਟੀਮ ਦਾ ਸਿੰਪਲ ਜਿਹਾ ਹੈ ਕਿ ਸਾਡਾ office music studio Omaxe India Trade Tower ਦੇ ਵਿੱਚ ਹੈ, ਤੁਸੀਂ ਆ ਕੇ ਮਿਲ ਸਕਦੇ ਹੋ 11th floor ਦੇ ਉੱਤੇ। ਤਾਂ ਜਿੱਦਾਂ ਵੀ ਹੈ, ਤੁਸੀਂ ਆਓਗੇ ਤਾਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਤੁਹਾਨੂੰ ਪ੍ਰਮੋਟ ਕਰ ਸਕੀਏ।
ਬਿਲਕੁਲ ਜੀ, ਅੱਜ ਮੁੱਲਾਂਪੁਰ ਗਰੀਬਦਾਸ ਵਿਖੇ ਜਿਹੜਾ ਖਾਟੂ ਸ਼ਾਮ ਜੀ ਦਾ ਭਜਨ ਰਿਲੀਜ਼ ਹੋਇਆ ਹੈ, ਸੋ ਸਾਰਿਆਂ ਨੂੰ, ਜਿੰਨੇ ਵੀ ਇਹ ਵੀਡੀਓ ਦੇਖ ਰਹੇ ਆ, ਉਹਨਾਂ ਸਾਰਿਆਂ ਨੂੰ ਅਪੀਲ ਹੈ ਕਿ ਇਸ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਕਮੈਂਟਾਂ ਦੇ ਵਿੱਚ ਜੈ ਖਾਟੂ ਸ਼ਾਮ ਜ਼ਰੂਰ ਲਿਖਿਓ ਅਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।